ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗਦੇ ਹੋਏ ਸਤਿਗੁਰ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਸਤਿਗੁਰ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਸਤਿਗੁਰ ਜੀ ਨੇ ਹੁਕਮ ਬਖਸ਼ਿਸ਼ ਕੀਤਾ ਹੈ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਸ਼ਬਦ ਸੋਰਠ ਰਾਗ ਦੇ ਵਿੱਚ 627 ਅੰਗ ਤੇ ਸਤਿਗੁਰ ਬਖਸ਼ਿਸ਼ ਕਰਦੇ ਹਨ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਜਿਸ ਮਨੁੱਖ ਦੇ ਉੱਤੇ ਸਤਿਗੁਰ ਜੀ ਕਿਰਪਾ ਕਰ ਦਿੰਦੇ ਹਨ, ਰਹਿਮਤਾਂ ਵਰਸਾ ਦਿੰਦੇ ਹਨ, ਉਹਨਾਂ ਦੇ ਆਤਮਿਕ ਜੀਵਨ ਦੇ ਵਿੱਚ ਵਿਕਾਰਾਂ ਦੇ ਅੱਗੇ ਬੰਨ ਲਾ ਦਿੰਦੇ ਹਨ। ਪਰਮੇਸ਼ਰ ਦਿੱਤਾ ਬੰਨਾ, ਤੇ ਜਿਸ ਦੇ ਵਿਕਾਰਾਂ ਦੇ ਅੱਗੇ ਇਹ ਬੰਨ ਲਾ ਦਿੱਤਾ, ਦੁੱਖ ਰੋਗ ਕਾ ਡੇਰਾ ਭੰਨਾ, ਫਿਰ ਉਸ ਦੇ ਅੰਦਰੋਂ ਹਰ ਪ੍ਰਕਾਰ ਦਾ ਦੁੱਖ, ਕਲੇਸ਼, ਰੋਗ, ਸੋਗ ਖਤਮ ਹੋ ਜਾਇਆ ਕਰਦਾ ਹੈ। ਤੇ ਐਸੇ ਮਨੁੱਖ ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਫਿਰ ਹਰ ਇੱਕ ਜੀਵ ਨਰ ਹੋਵੇ ਨਾਰੀ ਹੋਵੇ, ਹਰ ਇੱਕ ਮਨੁੱਖ ਆਨੰਦ ਮਾਣਦਾ ਹੈ, ਖੁਸ਼ੀਆਂ ਮਾਣਦਾ ਹੈ। ਪਰ ਇਹ ਕਿਰਪਾ ਤਾਂ ਹੀ ਹੋ ਸਕਦੀ ਹੈ, ਹਰ ਹਰ ਪ੍ਰਭ ਕਿਰਪਾ ਧਾਰੀ, ਜੇ ਮਾਲਕ ਕਿਰਪਾ ਕਰ ਦੇਵੇ, ਬਖਸ਼ਿਸ਼ ਕਰ ਦੇਵੇ, ਰਹਿਮਤਾਂ ਵਰਸਾ ਦੇਵੇ। ਸੰਤੋ ਸੁਖ ਹੋਵਾ ਸਭ ਥਾਈ। ਐ ਸੰਤ ਜਨੋ, ਐਸੇ ਮਨੁੱਖਾਂ ਨੂੰ ਹਰ ਥਾਂ ਤੇ ਸੁੱਖ ਪ੍ਰਾਪਤ ਹੋਇਆ ਕਰਦਾ ਹੈ। ਜਿੱਥੇ ਵੀ ਜਾਂਦੇ ਹਨ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਹਰ ਥਾਂ ਤੇ ਇੱਜ਼ਤ ਮਾਣ ਸਤਿਕਾਰ ਮਿਲਦਾ ਹੈ, ਆਨੰਦ ਮਾਣਦੇ ਹਨ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ।
ਐਸੇ ਮਨੁੱਖ ਜਿਨ੍ਹਾਂ ਦੇ ਉੱਤੇ ਸਤਿਗੁਰ ਬਖਸ਼ਿਸ਼ ਕਰਦੇ ਹਨ, ਕਿਰਪਾ ਕਰਦੇ ਹਨ, ਉਹਨਾਂ ਨੂੰ ਹਰ ਥਾਂ ਤੇ ਉਹ ਮਾਲਕ ਨਜ਼ਰ ਆਉਂਦਾ ਹੈ। ਹਰ ਥਾਂ ਤੇ, ਹਰ ਇੱਕ ਕਣੇ ਦੇ ਵਿੱਚ, ਹਰ ਇੱਕ ਜਰਰੇ ਦੇ ਵਿੱਚ ਉਹ ਪਰਮਾਤਮਾ ਨਜ਼ਰ ਆਉਂਦਾ ਹੈ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਯੋ ਉਪਕਾਰ। ਜਹ ਜਹ ਦੇਖਾਂ ਤਹ ਜੋਤ ਤੁਮਾਰੀ, ਤੇਰਾ ਰੂਪ ਕਨੇਹਾ। ਇਕਤ ਰੂਪ ਫਿਰੈ ਪਰਛੰਨਾ, ਕੋਈ ਨਾ ਕਿਸੇ ਹੀ ਜੇਹਾ। ਹਰ ਥਾਂ ਤੇ ਉਹ ਮਾਲਕ ਨਜ਼ਰ ਆਉਂਦਾ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮੈਂ ਚਾਨਣ ਹੋਏ। ਹਰ ਥਾਂ ਤੇ ਉਸ ਨੂੰ ਉਹ ਪਰਮਾਤਮਾ ਦਾ ਰੂਪ ਨਜ਼ਰ ਆਉਣ ਲੱਗ ਜਾਂਦਾ ਹੈ। ਪਰ ਗੱਲ ਹੈ ਉਸ ਪਰਮਾਤਮਾ ਤੋਂ ਸੁੱਖ ਲੈਣ ਦੀ, ਉਸ ਮਾਲਕ ਦੇ ਹੁਕਮ ਦੇ ਵਿੱਚ ਚੱਲਣ ਦੀ। ਗੁਜਰਾਤ ਦੇ ਵਿੱਚ ਦੋ ਬਾਲਕਾਂ ਦਾ ਜਨਮ ਹੋਇਆ। ਤਕਰੀਬਨ ਵੇਖਿਆ ਹੋਵੇਗਾ ਆਪਾਂ ਕਿ ਕਈ ਬੱਚਿਆਂ ਦੇ ਹੱਥ ਜੁੜੇ ਹੁੰਦੇ ਹਨ, ਕਈਆਂ ਦੇ ਬਾਹਾਂ ਜੁੜੀਆਂ ਹੁੰਦੀਆਂ ਹਨ, ਕਈਆਂ ਦੇ ਪੈਰ ਜੁੜੇ ਹੁੰਦੇ ਹਨ, ਕਈਆਂ ਦੇ ਉਂਗਲਾਂ 5 ਦੀ ਬਜਾਏ 6-6 ਆ ਜਾਂਦੀਆਂ ਹਨ। ਪਰ ਇਹ ਦੋ ਬਾਲਕ ਐਸੇ ਹਨ ਕਿ ਇਹਨਾਂ ਦੀਆਂ ਆਪਸ ਵਿੱਚ ਪਿੱਠਾਂ ਜੁੜੀਆਂ ਹੋਈਆਂ ਹਨ। ਇੱਕ ਦਾ ਮੂੰਹ ਸੱਜੇ ਪਾਸੇ ਹੈ, ਇੱਕ ਦਾ ਖੱਬੇ ਪਾਸੇ ਹੈ। ਹੈਰਾਨੀ ਦੀ ਗੱਲ ਹੈ ਕਿ ਉਹਨਾਂ ਦੋਵਾਂ ਦੇ ਵਿੱਚੋਂ ਇੱਕ ਗੁਰਮੁਖ ਹੈ ਤੇ ਇੱਕ ਮਨਮੁਖ ਹੈ। ਜਿਹੜਾ ਗੁਰਮੁਖ ਹੈ ਉਹ ਸਤਿਗੁਰੂ ਜੀ ਦਾ ਨਾਮ ਜਪਦਾ ਰਹਿੰਦਾ ਹੈ, ਮਾਲਕ ਦਾ ਸ਼ੁਕਰਾਨਾ ਕਰਦਾ ਰਹਿੰਦਾ ਹੈ ਕਿ ਸਤਿਗੁਰੂ ਜੀ ਜਿਸ ਤਰ੍ਹਾਂ ਦੇ ਭਾਣੇ ਦੇ ਵਿੱਚ ਆਪ ਨੇ ਰੱਖਿਆ, ਆਪ ਜੀ ਦਾ ਕੋਟਾਨ ਕੋਟ ਸ਼ੁਕਰਗੁਜ਼ਾਰ। ਕਿਉਂਕਿ ਧਰਮੀ ਮਨੁੱਖ ਜਿਹੜਾ ਵੀ ਹੈ ਨਾ, ਉਹ ਸੁੱਖ ਹੋਵੇ ਦੁੱਖ ਹੋਵੇ, ਉਸ ਪ੍ਰਮਾਤਮਾ ਦਾ ਸ਼ੁਕਰ ਗੁਜ਼ਾਰਦਾ ਹੈ। ਸ਼ੁਕਰ ਇਸ ਕਰਕੇ ਗੁਜ਼ਾਰਦਾ ਹੈ ਕਿਉਂਕਿ ਉਸ ਨੂੰ ਮਨੁੱਖਾ ਦੇਹੀ ਦਿੱਤੀ। ਇਸ ਸੰਸਾਰ ਦੇ ਵਿੱਚ ਸਭ ਤੋਂ ਸਰਮੋਤਮ ਜਿਹੜੀ ਜੂਨੀ ਹੈ ਉਹ ਮਨੁੱਖਾ ਦੇਹੀ ਹੈ, ਜਿੱਥੇ ਮਨੁੱਖ ਨਾਮ ਜਪ ਕੇ ਸਿਮਰਨ ਕਰਕੇ ਆਪਣਾ ਜਨਮ ਮਰਨ ਖਤਮ ਕਰ ਸਕਦਾ ਹੈ। ਇਸ ਕਰਕੇ ਉਹ ਗੁਰਮੁਖ ਜਿਹੜਾ ਹੈ ਉਹ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ ਰਹਿੰਦਾ ਹੈ, ਤੇ ਜਿਹੜਾ ਮਨਮੁਖ ਹੈ ਉਹ ਪ੍ਰਮਾਤਮਾ ਨੂੰ ਹਰ ਸਮੇਂ ਕੋਸਦਾ ਹੈ, ਹਰ ਸਮੇਂ ਕੋਸਦਾ ਹੈ ਕਿ ਅਸੀਂ ਐਸੇ ਕਿਹੜੇ ਪਾਪ ਕੀਤੇ ਹਨ ਕਿ ਸਾਨੂੰ ਇਸ ਤਰ੍ਹਾਂ ਦਾ ਜੀਵਨ ਮਿਲਿਆ, ਇਹਦੇ ਨਾਲੋਂ ਤੇ ਸਾਡਾ ਜਨਮ ਹੀ ਨਾ ਹੁੰਦਾ, ਇਸ ਦੇ ਨਾਲੋਂ ਤੇ ਸਾਡੀ ਮੌਤ ਹੀ ਹੋ ਜਾਵੇ ਤੇ ਚੰਗੀ ਗੱਲ ਹੈ। ਕਿਉਂਕਿ ਗੁਰਮੁਖ ਪਿਆਰੇ ਦੋ ਬਾਲਕ ਹਨ, ਜਿੱਥੇ ਇੱਕ ਨੇ ਜਾਣਾ ਹੈ ਦੂਸਰੇ ਨੂੰ ਨਾਲ ਹੀ ਜਾਣਾ ਪੈਣਾ ਹੈ, ਕਿਉਂਕਿ ਪਿੱਠਾਂ ਜੁੜੀਆਂ ਹੋਈਆਂ ਹਨ। ਪਰ ਜਦੋਂ ਸਤਿਗੁਰ ਬਖਸ਼ਿਸ਼ ਕਰਨ ਤੇ ਆਉਂਦੇ ਹਨ, ਕਿਰਪਾ ਕਰਨ ਤੇ ਆਉਂਦੇ ਹਨ, ਐਸੀ ਰਹਿਮਤ ਹੋਈ, ਸਮਾਂ ਬੀਤਦਾ ਗਿਆ, ਜਿਹੜਾ ਗੁਰਮੁਖ ਸੀ ਉਸ ਦੀ ਮੌਤ ਹੋ ਗਈ, ਉਸ ਦਾ ਛੁਟਕਾਰਾ ਹੋ ਗਿਆ, ਤੇ ਜਿਹੜਾ ਮਨਮੁਖ ਸੀ ਉਸ ਦੀ ਸਜ਼ਾ ਵੱਧ ਗਈ, ਕਿਉਂਕਿ ਜਿਹੜਾ ਗੁਰਮੁਖ ਹੈ ਉਹਦਾ ਛੁਟਕਾਰਾ ਹੋ ਗਿਆ ਉਸ ਜੀਵਨ ਤੋਂ, ਪਰ ਜਿਹੜਾ ਮਨਮੁਖ ਹੈ ਉਸ ਦੀ ਸਜ਼ਾ ਇਸ ਕਰਕੇ ਵੱਧ ਗਈ ਕਿਉਂਕਿ ਜਿੰਨੀ ਦੇਰ ਤੱਕ ਉਸਨੇ ਜਿਉਂਦਾ ਰਹਿਣਾ ਹੈ, ਆਪਣੀ ਪਿੱਠ ਦੇ ਪਿੱਛੇ ਉਸ ਮੁਰਦੇ ਨੂੰ ਲੈ ਕੇ ਰਹਿਣਾ ਹੈ। ਚਾਹੇ ਖੁਸ਼ੀ ਵਿੱਚ ਜਾਵੇ, ਗਮੀ ਵਿੱਚ ਜਾਵੇ, ਉਸ ਮੁਰਦੇ ਨੂੰ ਨਾਲ ਲੈ ਕੇ ਰਹਿਣਾ ਹੈ। ਮੋਇਆ ਜਿਤ ਘਰ ਜਾਈਐ ਤਿਤ ਜੀਵੰਦਿਆਂ ਮਰ ਮਰ। ਕਿਸੇ ਦੇ ਘਰ ਮੌਤ ਹੋ ਜਾਵੇ ਨਾ, ਤੇ ਨਾਲ ਦੇ ਵੈਸੇ ਜਿਉਂਦੇ ਜੀ ਹੀ ਮਰ ਜਾਂਦੇ ਹਨ। ਜਿਹਦੇ ਘਰ ਕਮਾਉਣ ਵਾਲਾ ਹੀ ਇੱਕ ਹੋਵੇ, ਉਸ ਦੀ ਮੌਤ ਹੋ ਜਾਵੇ ਤੇ ਸਾਰਾ ਪਰਿਵਾਰ ਵੈਸੇ ਹੀ ਮਰ ਜਾਂਦਾ ਹੈ ਕਿ ਹੁਣ ਕੋਈ ਕਮਾਉਣ ਵਾਲਾ ਨਹੀਂ ਰਿਹਾ। ਤੇ ਜੇ ਦੂਸਰੇ ਪਾਸੇ ਸੋਚੀਏ ਤੇ ਹਰ ਇੱਕ ਦੀ ਉਪਜੀਵਕਾ ਚਲਾਉਣ ਵਾਲਾ ਉਹ ਪਰਮਾਤਮਾ ਮਾਲਕ ਆਪ ਹੈ, ਪਰ ਆਪਾਂ ਕਲਯੁੱਗੀ ਹਾਂ। ਇਸ ਕਰਕੇ ਉਸ ਸਮੇਂ ਨੂੰ ਵਿਚਾਰਦੇ ਹੋਏ ਗੁਰਮੁਖ ਪਿਆਰਿਓ, ਸਭ ਨਾਲੋਂ ਜ਼ਿਆਦਾ ਦੁੱਖ ਉਸ ਪਰਿਵਾਰ ਨੂੰ ਹੁੰਦਾ ਹੈ ਜਿਸ ਘਰ ਦੇ ਵਿੱਚ ਮੁਰਦਾ ਚਲਾ ਜਾਵੇ। ਖੁਸ਼ੀ ਦਾ ਪ੍ਰੋਗਰਾਮ ਹੋਵੇ ਤੇ ਉਸ ਦੇ ਵਿੱਚ ਕੋਈ ਮਰਨ ਦੀ ਗੱਲ ਕਰ ਦੇਵੇ ਨਾ, ਤੇ ਆਪਾਂ ਉਸ ਨੂੰ ਕਹਿ ਦਿੰਦੇ ਹਾਂ, ਭਾਈ ਨਾ ਇਸ ਤਰ੍ਹਾਂ ਦੀ ਗੱਲ ਨਾ ਕਰ, ਖੁਸ਼ੀ ਦਾ ਮਾਹੌਲ ਹੈ ਤੇ ਤੂੰ ਕਿੱਦਾਂ ਦੀਆਂ ਗੱਲਾਂ ਕਰਦਾ ਹੈ। ਪਰ ਹੁਣ ਇਸ ਮਨੁੱਖ ਦੇ ਨਾਲ ਇਹ ਗੱਲਾਂ ਵਾਪਰਦੀਆਂ ਹਨ। ਇੱਕ ਪਾਸੇ ਪਿੱਠ ਦੇ ਉੱਤੇ ਮੁਰਦਾ ਹੈ, ਲਾਸ਼ ਹੈ, ਤੇ ਦੂਸਰੇ ਪਾਸੇ ਆਪ ਤੁਰਿਆ ਫਿਰਦਾ ਹੈ। ਜਿੱਥੇ ਜਾਣਾ ਹੈ ਇਸ ਮੁਰਦੇ ਨੂੰ ਨਾਲ ਲੈ ਕੇ ਰਹਿਣਾ ਹੈ। ਭਾਵ ਕਿ ਉਹਨੂੰ ਹਰ ਥਾਂ ਤੇ ਪਰਮਾਤਮਾ ਨਜ਼ਰ ਆਉਣ ਲੱਗ ਜਾਂਦਾ ਹੈ ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਿਫਤ ਸਲਾਹ ਦੀ ਬਾਣੀ ਜਿਸ ਦੇ ਹਿਰਦੇ ਦੇ ਵਿੱਚ ਆ ਵਸਦੀ ਹੈ ਨਾ, ਤਿਨ ਸਗਲੀ ਚਿੰਤ ਮਿਟਾਈ, ਉਸ ਦੀਆਂ ਸਾਰੀਆਂ ਚਿੰਤਾਵਾਂ, ਦੁੱਖ ਕਲੇਸ਼ ਖਤਮ ਹੋ ਜਾਂਦੇ ਹਨ। ਉਹ ਪਰਮਾਤਮਾ ਹਰ ਪ੍ਰਕਾਰ ਦਾ ਦੁੱਖ ਕਲੇਸ਼ ਖਤਮ ਕਰ ਦਿੰਦਾ ਹੈ। ਦਇਆਲ ਪੁਰਖ ਮਿਹਰਬਾਨਾ, ਦਿਆਲਤਾ ਦਾ ਸੋਮਾ ਉਹ ਪਰਮਾਤਮਾ ਜਿਸ ਦੇ।